ਪਰ ਹਾਊਸ ਦੀ ਮਜਬੂਰੀ, ਉਹਨਾਂ ਨੇ ਸਾਈਨ ਨਹੀਂ ਕੀਤੇ, ਪਰ ਇੱਥੇ ਸੁਪਰਡੈਂਟ ਸਾਹਿਬ, ਅਕਾਊਂਟੈਂਟ ਸਾਹਿਬ ਦੇ, ਐਸਡੀਐਮ ਸਾਹਿਬ ਦੇ ਤੇ ਕਮਿਸ਼ਨਰ ਸਾਹਿਬ ਨੇ ਆਪਣੇ ਸਾਈਨ ਕਰਕੇ ਸਾਨੂੰ ਦਿੱਤੇ ਆ। ਉਹਨਾਂ ਦੀ ਆਪਣੀ ਕੋਈ ਮਜਬੂਰੀ।
ਪਿਛਲੇ ਲਗਭਗ ਅੱਠ ਦਿਨ ਤੋਂ ਸ਼ਹਿਰ ਪਰੇਸ਼ਾਨੀ ਚੱਲ ਰਿਹਾ ਔਰ ਸਾਡੇ ਜਿਹੜੇ ਸਫਾਈ ਸੇਵਕ ਯੂਨੀਅਨ ਆ, ਇਹ ਪਰੇਸ਼ਾਨ ਨੇ। ਕਾਰਨ ਕੀ ਆ? ਇਹਨਾਂ ਦੀਆਂ ਮੰਗਾਂ ਜਿਹੜੀਆਂ ਵਾ ਭਰਤੀ ਦੇ ਸੰਬੰਧ ਦੇ ਵਿੱਚ, ਉਹ ਬਹੁਤ ਜਾਇਜ਼ ਮੰਗਾਂ ਵਾ, ਕਿਉਂਕਿ ਭਰਤੀ ਪਿਛਲੇ ਲਗਭਗ ਢਾਈ ਸਾਲ ਤੋਂ ਲਟਕਾਇਆ ਜਾ ਰਿਹਾ। ਕਈ ਵਾਰ ਯੂਨੀਅਨ ਨੇ ਹੜਤਾਲ ਵੀ ਕੀਤੀ ਆ, ਕਈ ਵਾਰੀ ਆਮ ਆਦਮੀ ਪਾਰਟੀ ਦੇ ਬੜੇ ਬੜੇ ਲੀਡਰ ਇਹਨਾਂ ਨੂੰ ਕਈ ਵਾਰੀ ਉਠਾ ਚੁੱਕੇ ਆ ਹੜਤਾਲ ਤੋਂ। ਔਰ ਅੱਜ ਯੂਨੀਅਨ ਨੇ ਆਪਣੀਆਂ ਮੰਗਾਂ ਰੱਖੀਆਂ ਵਾ ਸਾਰੀਆਂ ਕਮਿਸ਼ਨਰ ਸਾਹਿਬ ਦੇ ਕੋਲ। ਕਮਿਸ਼ਨਰ ਸਾਹਿਬ ਨੇ ਕਿਹਾ ਵਾ ਕਿ ਠੀਕ ਆ, ਇਹਨਾਂ ਦੀ ਡਿਸਕਸ਼ਨ ਹੋਈ ਆ ਹਾਊਸ 'ਚ, ਮੇਅਰ ਸਾਹਿਬ ਬੈਠੇ, ਸਾਰੇ ਬੈਠੇ ਆ, ਕਿ ਜਿਹੜੀਆਂ ਮੰਗਾਂ ਵਾਜਬ ਆ ਔਰ ਕਮਿਸ਼ਨਰ ਸਾਹਿਬ ਮੰਨਣ ਨੂੰ ਤਿਆਰ ਆ। ਸੋ ਚੰਗੀ ਗੱਲ ਆ ਕਿ ਯੂਨੀਅਨ ਦੀਆਂ ਜਿਹੜੀਆਂ ਮੰਗਾਂ ਵਾ ਮੰਨਣੀਆਂ ਚਾਹੀਦੀਆਂ। ਹਾਊਸ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਆ, ਮਗਰ ਗੱਲ ਇਹ ਆ ਕਿ ਕਮਿਸ਼ਨਰ ਸਾਹਿਬ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਈ ਕੰਮਾਂ ਦੇ ਵਿੱਚ ਸ਼ਹਿਰ ਦੇ ਜਿਹੜੇ ਕਿ ਹੋਰ ਵੀ ਇੰਪੋਰਟੈਂਟ ਕੰਮ ਆ, ਅੱਜ ਜੇ ਸਫਾਈ ਸੇਵਕਾਂ ਨੇ ਹੜਤਾਲ ਕੀਤੀ ਆ, ਅੱਜ ਤੁਸੀਂ ਇੰਨਾ ਤਿਲਮਿਲਾਏ ਹੋ ਕਿ ਬਾਕੀ ਸ਼ਹਿਰ ਦੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨਹੀਂ? ਕਿ ਇੱਕ ਲੱਖ ਇੱਕ ਕਰੋੜ ਚੌਦਾਂ ਲੱਖ ਦਾ ਟੈਂਡਰ ਲਗਭਗ ਪਿਛਲੀਆਂ ਤਿੰਨ ਚਾਰ ਮੀਟਿੰਗਾਂ ਪਹਿਲਾਂ ਹਾਊਸ ਨੇ ਪਾਸ ਕਰਕੇ ਭੇਜਿਆ, ਉਹਦੇ ਵਿੱਚ ਸਟਰੀਟ ਲਾਈਟਾਂ ਹੋਰ ਵਧਾਉਣ ਦੇ ਸੰਬੰਧੀ ਔਰ ਜਿਹੜੀ ਵਾਇਰ ਦੀ ਪਰਚੇਜ ਦੇ ਸੰਬੰਧ ਵਿੱਚ। ਇਹ ਲਾ- ਮਾਮਲਾ ਲੰਬਿਤ ਆ, ਇੰਨੇ ਮਹੀਨਿਆਂ ਤੋਂ ਇਹਦੇ ਵੱਲ ਗੌਰ ਨਹੀਂ ਕੀਤਾ ਗਿਆ। ਸਫਾਈ ਵਾਸਤੇ ਸੁਪਰ ਸਕਸ਼ਨ ਮਸ਼ੀਨ ਜਿਹੜੀ ਆ, ਉਹ ਉਹਦੇ ਵਾਸਤੇ ਟੈਂਡਰ ਦਿੱਤਾ ਗਿਆ ਔਰ ਉਹਦੇ ਬਾਅਦ ਜਦੋਂ ਟੈਂਡਰ ਦਿੱਤਾ ਗਿਆ ਬਰਸਾਤਾਂ ਦੇ ਸੰਬੰਧ ਦੇ ਵਿੱਚ ਕਿ ਬਰਸਾਤਾਂ ਅੱਗੇ ਆ ਰਹੀਆਂ ਤੇ ਸ਼ਹਿਰ ਦੇ ਵਿੱਚ ਕਿਸੇ ਨਾ ਕਿਸੇ ਦੀ ਕੋਈ ਤਰਾਸਦੀ ਨਾ ਹੋਵੇ, ਔਰ ਉਹਦੇ ਵੀ ਲਟਕਾਇਆ ਗਿਆ। ਈਵਨ then election ਦੇ ਦੌਰਾਨ ਰਾਣਾ ਜੀ ਡਾਇਰੈਕਟਰ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੇ ਰਿਕੁਐਸਟ ਕੀਤੀ ਕਿ ਇਹ ਜਿਹੜਾ ਕਾਜ਼ ਆ ਇਹ ਜ਼ਰੂਰੀ ਆ, ਇਹ 'ਚ ਤੁਸੀਂ ਪ੍ਰਵਾਨਗੀ ਦਿਓ, ਸਾਨੂੰ ਇਜਾਜ਼ਤ ਦਿਓ ਤਾਂ ਜੋ ਸ਼ਹਿਰ ਦੀ ਭਲਾਈ ਵਾਸਤੇ ਕੰਮ ਕੀਤਾ ਜਾ ਸਕੇ। ਮਗਰ ਕਿਸੇ ਨੇ ਉਹ 'ਤੇ ਗੌਰ ਨਹੀਂ ਕੀਤਾ ਔਰ ਉਹਦੇ ਬਾਅਦ ਉਹਦੇ ਬਾਅਦ ਇਸ ਗੱਲ ਨੂੰ ਇਲੈਕਸ਼ਨ ਨੂੰ ਵੀ ਮਹੀਨੇ ਤੋਂ ਉੱਪਰ ਹੋ ਗਿਆ। ਅੱਜ ਵੀ ਉਹ ਕਿੱਥੇ ਆ ਸੁਪਰ ਸਕਸ਼ਨ ਮਸ਼ੀਨ ਜਿਹਦਾ ਜਿਹਦਾ ਟੈਂਡਰ ਹੋਇਆ ਸੀ ਸਾਹਿਬ, ਜਿਹਦਾ ਟੈਂਡਰ ਹੋਇਆ, ਉਹ ਅੱਜ ਵੀ ਮਸ਼ੀਨ ਨਹੀਂ ਆਈ। ਉਹ ਮਸ਼ੀਨ ਆਣੀ ਕਦੋਂ ਆ? ਜਦੋਂ ਬਰਸਾਤ ਲੰਘ ਜਾਣੀ ਆ, ਮਸ਼ੀਨ ਉਦੋਂ ਆਣੀ ਆ। ਸੋ ਇਦਾਂ ਦੇ ਬੜੇ ਮਸਲੇ ਸ਼ਹਿਰ ਦੇ ਨਾਲ ਰਿਲੇਟਡ ਆ। ਚੌਦਾਂ ਕਰੋੜ ਸੱਠ ਲੱਖ ਰੁਪਈਆ ਔਰ ਅੱਜ ਦੀ ਤਰੀਕ 'ਚ ਹਾਊਸ ਦੇ ਕੋਲ ਮੇਰਾ ਖਿਆਲ ਆ ਉਹਦੇ ਨਾਲੋਂ ਵੱਧ ਪੈਸੇ ਹੋ ਗਏ ਹੋਣੇ ਆ। ਕੀ ਉਹ ਡਿਵੈਲਪਮੈਂਟ ਵਾਸਤੇ ਪੈਸਾ ਕਿਉਂ ਨਹੀਂ ਖਰਚਿਆ ਜਾ ਰਿਹਾ? ਕਿਉਂ ਜਿਹੜੀਆਂ ਪ੍ਰਪੋਜ਼ਮਾਂ ਜਿਹੜੀਆਂ ਪ੍ਰਪੋਜ਼ਲ ਆ ਹਾਊਸ ਪੇਸ਼ ਕਰਦਾ, ਰਿਕਮੈਂਡ ਕਰਦਾ, ਉਹਨੂੰ ਦਰਕਨਾਰ ਕਰ ਦਿੱਤਾ ਜਾਂਦਾ। ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਮੀਟਿੰਗ ਨਹੀਂ ਹੁੰਦੀ। ਉਹ ਯਾਰ, ਜੇ ਤੁਸੀਂ ਮੀਟਿੰਗ ਨਹੀਂ ਬੁਲਾਣੀ, ਅੱਜ ਤੁਸੀਂ ਮੇਅਰ ਸਾਹਿਬ ਕੋਲੋਂ, ਸਾਰਿਆਂ ਕੋਲੋਂ, ਠੀਕ ਆ, ਯੂਨੀਅਨ ਦੇ ਨਾਲ ਰਾਣਾ ਜੀ ਆ, ਸਾਰੇ ਨਾਲ ਯੂਨੀਅਨ ਦੇ ਖੜੇ ਆ, ਮਗਰ ਕੀ ਇਹ ਇਹਦਾ ਗੱਲ ਦਾ ਕੌਣ ਇਸ ਗੱਲ ਦਾ ਸਪਸ਼ਟੀਕਰਨ ਦਊਗਾ? ਮੀਟਿੰਗ ਫੇਰ ਇਦਾਂ ਡਿਲੇ ਕੀਤੀ ਜਾਊਗੀ, ਮੀਟਿੰਗ ਨਹੀਂ ਕੀਤੀ ਜਾਊਗੀ, ਤਾਂ ਜੋ ਯੂਨੀਅਨ ਫੇਰ ਮੇਅਰ ਸਾਹਿਬ ਦੇ ਦੁਆਲੇ ਹੋਵੇ, ਹਾਊਸ ਦੇ ਦੁਆਲੇ ਹੋਵੇ। ਮੀਟਿੰਗ ਨਾ ਕਰਨਾ, ਕਿਸੇ ਨਾ ਕਿਸੇ ਤਰ੍ਹਾਂ ਪੱਜ ਪਾ ਕੇ ਕਿਸੇ ਢੰਗ ਦੇ ਨਾਲ ਉਹਨੂੰ ਲੇਟ ਕਰ ਦੇਣਾ, ਔਰ ਸ਼ਹਿਰ ਦੇ ਹੋਰ ਇੰਨੇ ਮਸਲੇ ਆ, ਕਿਸੇ ਵੀ ਮਸਲੇ ਤੇ ਕਦੀ ਗੌਰ ਨਾ ਕਰਨਾ। ਔਰ ਜਿਹੜਾ ਨਗਰ ਨਿਗਮ ਪ੍ਰਸ਼ਾਸਨ ਆ, ਕਮਿਸ਼ਨਰ ਸਾਹਿਬ ਕੁੰਭਕਰਨੀ ਨੀਂਦ ਸੁੱਤੇ ਪਏ ਆ। ਕਈ ਵਾਰ ਰਾਣਾ ਜੀ ਨੇ ਕਿਹਾ, ਮੇਅਰ ਸਾਹਿਬ ਨੇ ਕਿਹਾ ਕਿ ਮਹਾਰਾਜ, ਸ਼ਹਿਰ ਦੇ ਬੜੇ ਮਸਲੇ ਇਦਾਂ ਦੇ ਆ ਜਿਹੜੇ ਪੈਂਡਿੰਗ ਪਏ ਆ, ਮਗਰ ਕੋਈ ਗੌਰ ਹੀ ਨਹੀਂ ਕਰਦਾ। ਸੋ ਕਿੱਡੀ ਤਰਾਸਦੀ ਆ। ਅੱਜ ਸਾਨੂੰ ਕਹਿ ਰਹੇ ਆ ਕਿ ਠੀਕ ਆ, ਯੂਨੀਅਨ ਦੇ ਨਾਲ ਆ, ਤਨੋਂ ਮਨੋਂ ਹਾਊਸ ਨਾਲ ਆ, ਮਗਰ ਇਹ ਜਿਹੜਾ ਪ੍ਰੋਸੈਸ ਚੱਲਣਾ, ਭਰਤੀ ਦਾ ਪ੍ਰੋਸੈਸ ਚੱਲਣਾ, ਉਹ ਸਟਾਰਟਿੰਗ ਪ੍ਰੋਸੈਸ ਜਿਹੜਾ ਚੱਲਣਾ, ਉਹ ਨਗਰ ਨਿਗਮ ਪ੍ਰਸ਼ਾਸਨ ਦੇ ਐਂਡ ਤੋਂ ਸਟਾਰਟ ਹੋਣਾ। ਇਹਨਾਂ ਨੇ ਪ੍ਰਤੀਕਿਰਿਆ ਪੂਰੀਆਂ ਕਰਕੇ ਜਿਹੜੀਆਂ ਐਲੀਜੀਬਿਲਟੀ ਦੇ ਮੁਤਾਬਕ ਹਾਊਸ ਜਦੋਂ ਆਊਗਾ, ਹਾਊਸ ਤਾਂ ਤਿਆਰ ਆ। ਹਾਊਸ ਤਾਂ ਕਹਿੰਦਾ ਅਸੀਂ ਤਿਆਰ ਆ, ਜਿੱਥੇ ਮਰਜ਼ੀ ਸਾਈਨ ਕਰਾ ਲਓ। ਇਹ ਮਤਾ ਪਾਸ ਕੀਤੇ ਨੂੰ ਅੱਜ ਕਿੰਨੇ ਮਹੀਨੇ ਹੋ ਗਏ ਆ, ਮਗਰ ਗੌਰ ਨਹੀਂ ਕੀਤਾ ਜਾ ਰਿਹਾ। ਉਹ ਕਾਰਨ ਇਹ ਆ ਕਿ ਇਹ ਸਾਰਾ ਜਿਹੜਾ ਕੰਮ ਆ, ਇਹ ਕਮਿਸ਼ਨਰ ਸਾਹਿਬ ਨੂੰ ਜਵਾਬ ਦੇਣਾ ਪਊਗਾ। ਕਾਰਨ ਇਹ ਆ ਕਿ ਉਹ ਇਸ ਗੱਲ ਨੂੰ ਪੁਖਤਾ ਢੰਗ ਨਾਲ ਕਹਿਣ, ਕਿਉਂਕਿ ਕੱਲ ਨੂੰ ਜੇ ਕਹੋਗੇ ਕਿ ਨ- ਜਿਹੜਾ ਹਾਊਸ ਆ ਇਹ ਜ਼ਿੰਮੇਵਾਰ ਆ, ਬਿਲਕੁਲ ਇਹ ਜ਼ਿੰਮੇਵਾਰ ਨਹੀਂ ਹੈਗਾ ਇਸ ਕੰਮ ਦੇ ਵਿੱਚ। ਤੁਸੀਂ ਜਿੱਥੇ ਮਰਜ਼ੀ ਸਾਨੂੰ ਖੜੇ ਕਰੋ, ਸਾਡੇ ਕੋਲ ਸਾਈਨ ਕਰਾਓ, ਹਾਊਸ ਖੜਾ, ਮੇਅਰ ਸਾਹਿਬ ਖੜੇ ਆ, ਤਿੰਨੇ ਸਾਡੇ ਮੇਅਰ ਖੜੇ ਆ, ਤੁਸੀਂ ਜਿੱਥੇ ਮਰਜ਼ੀ ਇਹਨਾਂ ਕੋਲ ਸਾਈਨ ਕਰਾਓ, ਤਿਆਰ ਨੇ। ਮਗਰ ਗੱਲ ਇਹ ਆ ਕਿ ਕੱਲ ਨੂੰ ਤੁਸੀਂ ਮੀਟਿੰਗ ਨਾ ਕੀਤੀ, ਯੂਨੀਅਨ ਨੇ ਕਹਿਣਾ ਕਿ ਮੀਟਿੰਗ ਨਹੀਂ ਬੁਲਾਉਂਦੇ ਪਏ, ਕਿਉਂ ਨਹੀਂ ਮੀਟਿੰਗ ਬੁਲਾਉਂਦੇ ਵੀ? ਜਦੋਂ ਮੀਟਿੰਗ ਬੁਲਾਉਂਗੇ, ਪ੍ਰੋਸੈਸ ਚੱਲੂਗਾ। ਦੇਖੋ, ਇਹ ਡਿਲੇ ਕੀਤਾ ਗਿਆ ਇੰਨੀ ਦੇਰ ਤੋਂ, ਇਹ ਢੁਲਮਿਲ ਨੀਤੀ ਆ, ਇਹ ਹੁਣ ਨਹੀਂ ਚੱਲਣੀ। ਬਹੁਤ ਜ਼ਿਆਦਾ ਇਹ 'ਚ ਕਮਿਸ਼ਨਰ ਸਾਹਿਬ ਨੂੰ ਅਸੀਂ ਜ਼ਿੰਮੇਵਾਰ ਠਹਿਰਾਉਂਦੇ ਆ। ਇਸ ਕਰਕੇ ਇਹਦਾ ਜਵਾਬ ਕਮਿਸ਼ਨਰ ਸਾਹਿਬ ਨੂੰ ਦੇਣਾ ਪਊਗਾ। ਇਸ ਗੱਲ ਦਾ ਹਾਊਸ ਨੂੰ ਵਿਸ਼ਵਾਸ ਦਿਵਾਉਣ, ਮੇਅਰ ਸਾਹਿਬ ਨੂੰ ਵਿਸ਼ਵਾਸ ਦਿਵਾਉਣ ਕਿ ਮੀਟਿੰਗ ਜਲਦ ਤੋਂ ਜਲਦ ਮੀਟਿੰਗ ਹੋਊਗੀ, ਔਰ ਜਿਹੜੇ ਸ਼ਹਿਰ ਦੇ ਪੈਂਡਿੰਗ ਕੰਮ ਆ, ਜਿਹੜੇ ਸ਼ਹਿਰ ਦੇ ਮਸਲਿਆਂ ਦੇ ਹੋਰ ਕੰਮ ਪੈਣ ਵਾਲੇ ਪਏ ਆ, ਉਹ ਹਾਊਸ ਦੇ ਵਿੱਚ ਮੀਟਿੰਗ ਦੇ ਵਿੱਚ ਪੈਣਗੇ। ਇਸ ਗੱਲ ਦਾ ਜੇ ਵਿਸ਼ਵਾਸ ਦਿਵਾਉਣਗੇ ਤੇ ਫਿਰ ਅਸੀਂ ਮ- ਨਾਲ ਆ ਇਹਨਾਂ ਦੇ, ਆਪਣਾ ਪ੍ਰਸ਼ਾਸਨ ਦੇ ਨਾਲ, ਹਾਊਸ ਪ੍ਰਸ਼ਾਸਨ ਨਾਲ ਇਸ ਗੱਲ ਤੇ ਖੜਾ। ਮਗਰ ਇਹਦੀ ਇਹਦੀ ਜਿਹੜੀ ਜ਼ਿੰਮੇਵਾਰੀ ਆ, ਉਹਨਾਂ ਨੂੰ ਬਾਹਰ ਆ ਕੇ ਯੂਨੀਅਨ ਨੂੰ ਵੀ ਦੇਣੀ ਪਊਗੀ ਔਰ ਹਾਊਸ ਨੂੰ ਵੀ ਦੇਣੀ ਪਊਗੀ। ਕੱਲ ਨੂੰ ਹਾਊਸ ਤੇ ਕੋਈ ਬਲੇਮ ਨਾ ਕੀਤਾ ਜਾਵੇ।
ਹੁਣ ਗੱਲ ਕੋਈ ਨਿਬੜੀ ਹੈਗੀ, ਕਿਸੇ ਪਾਸੇ ਲੱਗੀ?
ਗੱਲ ਨਿਬੜਨੀ ਇਹੀ ਹੈ ਜੀ, ਪਹਿਲਾਂ ਤਾਂ ਸਾਡੇ ਸ਼ਹਿਰ ਦੇ ਹੋਰ ਮਸਲੇ ਆ ਤੇ ਸ਼ੋਰਟੀ ਦੇਣ, ਆ ਕੇ ਵਿਸ਼ਵਾਸ ਦਿਵਾਉਣ ਕਿ ਇਹ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ। ਸੀਵਰੇਜ ਦਾ ਕੰਮ ਪਿਆ, ਲਾਈਟਾਂ ਦਾ ਕੰਮ ਪਿਆ, ਸੀਵਰੇਜ ਦਾ ਟੈਂਡਰ ਹੋਇਆ, ਉਹ ਮਸ਼ੀਨ ਹਜੇ ਤੱਕ ਨਹੀਂ ਆਈ। ਦੇਖੋ ਕਿੱਡੀ ਤਰਾਸਦੀ ਆ। ਤੇ ਗੱਲਾਂ ਥੋੜੇ ਯਾਰ, ਇਹ ਕੋਈ ਤਰੀਕਾ ਵਾ?
ਕੋਈ ਅੰਦਰ ਤੁਹਾਡੀ ਗੱਲ ਨਹੀਂ ਹੋਈ ਇੰਨਾ ਚਿਰ?
ਅੰਦਰ ਇਸੇ ਚਿਰ ਨਾਲ ਉਹਨਾਂ ਨੂੰ ਕਿਹਾ ਵਾ ਜੀ, ਅਸੀਂ ਆਪਣੀਆਂ ਮੰਗਾਂ ਹਾਊਸ ਨੇ, ਮੇਅਰ ਸਾਹਿਬ ਨੇ ਆਪਣੀਆਂ ਠੋਕ ਕੇ ਰੱਖੀਆਂ ਵਾ ਕਿ ਜੇ ਤਾਂ ਇਹਨਾਂ ਗੱਲਾਂ ਤੇ ਤੁਸੀਂ ਅਮਲ ਕਰਨਾ ਤੇ ਫੇਰ ਸਾਨੂੰ ਜਿੱਥੇ ਮਰਜ਼ੀ ਖੜੇ ਕਰ ਲਓ, ਨਹੀਂ ਤਾਂ ਯੂਨੀਅਨ ਨੂੰ ਜਵਾਬ ਤੁਸੀਂ ਦੇਣਾ।
ਯੂਨੀਅਨ ਨੂੰ ਜਵਾਬ ਤੁਸੀਂ ਦੇਣਾ ਵਾ, ਕਿਉਂਕਿ ਕਾਰਨ ਇਹ ਆ ਕਿ ਤੁਹਾਡੇ ਪ੍ਰਸ਼ਾਸਨਿਕ ਨਲਾਇਕੀਆਂ ਕਰਕੇ ਅੱਜ ਯੂਨੀਅਨ ਖਰਾਬ ਹੋ ਰਹੀ ਆ। ਅੱਜ ਭਰਤੀ ਵਾਲੇ ਸਾਡੇ ਸਾਥੀ ਜਿਹੜੇ ਆ ਉਹ ਖਰਾਬ ਹੋ ਰਹੇ ਆ, ਭਰਤੀ ਹੋ ਨਹੀਂ ਰਹੀ। ਇਹ ਪ੍ਰਸ਼ਾਸਨ ਐਂਡ ਤੋਂ ਪ੍ਰਤੀਕਿਰਿਆ ਚੱਲਣੀ ਆ।
ਪ੍ਰਸ਼ਾ
ਹਾਊਸ ਨੇ ਜਦੋਂ ਮਤਾ ਪਾਸ ਕਰਕੇ ਦੇਤਾ, ਹਾਊਸ ਦੀ ਜ਼ਿੰਮੇਵਾਰੀ ਉੱਥੇ ਤੱਕ ਆ। ਮਗਰ ਉਹ ਜਿਹੜੀ ਪ੍ਰੋਸੀਡਿੰਗ ਆ, ਉਹਦਾ ਪ੍ਰੋਸੈਸ ਵਾ, ਉਹਨੂੰ ਕਿਸ ਤਰ੍ਹਾਂ ਚਲਾਉਣਾ, ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਢਾਈ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਪ੍ਰੋਸੈਸ ਚਲਾਊਗਾ। ਮਗਰ ਜ਼ਿੰਮੇਵਾਰੀ ਇਹ ਦੇਣ ਕਿ ਇਹਨਾਂ ਨੇ ਚਲਾਉਣਾ ਨਾ, ਉਹਦੇ ਬਾਅਦ ਜੇ ਯੂਨੀਅਨ ਕਵੇ ਕਿ ਇਹ 'ਚ ਹਾਊਸ ਦਾ ਕੋਈ ਰੋਲ ਨਹੀਂ, ਹਾਊਸ ਨਾਲ ਖੜਾ ਯੂਨੀਅਨ ਦੇ।
ਨਹੀਂ, ਕਹਿ ਕੀ ਰਿਹਾ ਪ੍ਰਸ਼ਾਸਨ ਨੂੰ?
ਇਹ ਪੁੱਛੋ ਇਹਨਾਂ ਨੂੰ ਤੇ ਤੁਸੀਂ ਪੁੱਛਣਾ, ਮੀਡੀਆ ਨੇ ਪੁੱਛਣਾ।
ਜਿਹੜੀ ਡੰਪ ਦੀ ਮੰਗ ਸੀ, ਉਹਦਾ ਕੀ ਬਣਿਆ?
ਕਿਹੜੀ ਜੀ?
ਜਿਹੜੀ ਸਫਾਈ ਕਰਮੀਆਂ ਦੀ ਡੰਪ ਦੀ ਮੰਗ ਸੀ।
ਡੰਪ ਦੀ ਮੰਗ ਦਾ ਵੀ ਇਹ ਜਗ੍ਹਾ ਇਹਨਾਂ ਨੇ ਲੱਭੀ ਆ, ਇਹਨਾਂ ਨੇ ਦਿੱਤਾ। ਡੀਸੀ ਸਾਹਿਬ ਨੇ ਵੀ ਉਦੋਂ ਕਿਹਾ ਕਿ ਜਗ੍ਹਾ ਸਾਡੀ ਲੱਭੀ ਆ।
ਨਹੀਂ, ਤੁਹਾਡੇ ਨਾਲ ਕੀ ਕੋਈ ਗੱਲ?
ਭਾਜੀ, ਅਸੀਂ ਤਾਂ ਸ਼ਹਿਰ ਦੇ ਹੋਰਨਾਂ ਮਸਲਿਆਂ ਤੇ ਜਿਨ੍ਹਾਂ ਤੇ ਗੌਰ ਨਹੀਂ ਕੀਤਾ ਜਾ ਰਿਹਾ, ਉਹਨਾਂ ਤੇ ਵੀ ਡਿਸਕਸ ਹੋਈ ਆ। ਯੂਨੀਅਨ ਵਾਲੇ ਮਸਲੇ ਤੇ ਵੀ ਡਿਸਕਸ ਹੋਈ ਆ ਕਿ ਤੁਸੀਂ ਇਹਨਾਂ ਨੂੰ ਪ੍ਰਤੀਲੋਭਨ ਦੇ ਕੇ ਨਾ ਉਠਾਓ।
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਹੜਤਾਲ ਸਫਲ ਹੋਈ ਆ, ਸਾਰਿਆਂ ਦੀ ਮਿਹਨਤ ਸਦਕਾ ਹੋਈ ਆ, ਕਿਉਂਕਿ ਜਿਹੜੀ ਪ੍ਰਸ਼ਾਸਨ ਕੋ ਅੱਜ ਅਸੀਂ ਲਿਖਤੀ ਡਿਮਾਂਡ ਕੀਤੀ ਸੀ ਤਾਂ ਲਿਖਤੀ ਡਿਮਾਂਡ ਸਾਨੂੰ ਜਿਹੜੀ ਹੈ ਮਿਲ ਗਈ।
ਹੋਰ ਕਿੰਨਾ ਕਿੰਨਾ ਸਾਥ ਦਿੱਤਾ ਤੁਹਾਡਾ? ਕਿਹੜੀ ਕਿਹੜੀ ਸੰਸਥਾ?
ਤਕਰੀਬਨ ਜਿੰਨੀਆਂ ਵੀ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਸ਼ਹਿਰ ਵਾਸੀਆਂ ਨੇ, ਸਾਰਿਆਂ ਦਾ ਹੀ ਯੂਨੀਅਨ ਵੱਲੋਂ ਬਹੁਤ ਬਹੁਤ ਧੰਨਵਾਦ।
ਕੀ ਕੀ ਮੰਗਾਂ ਮੰਨੀਆਂ ਗਈਆਂ ਤੁਹਾਡੀ?
ਮੰਗਾਂ ਤਕਰੀਬਨ ਜਿੰਨੀਆਂ ਦਸ ਸੀਗੀਆਂ, ਦਸ ਦੀਆਂ ਦਸ ਮੰਗਾਂ ਦੇ ਉੱਤੇ ਸਹਿਮਤੀ ਬਣੀ ਹੈ ਜੀ। ਮੇਨ ਮੰਗ ਭਰਤੀ ਦੀ ਸੀਗੀ, ਭਰਤੀ ਦਾ ਚਾਰ ਮਹੀਨਿਆਂ 'ਚ ਪ੍ਰੋਸੈਸ ਪੂਰਾ ਕੰਪਲੀਟ ਹੋ ਗਿਆ।
ਜੇਕਰ ਚਾਰ ਮਹੀਨੇ ਬਾਅਦ ਪ੍ਰੋਸੈਸ ਨਹੀਂ ਪੂਰਾ ਹੁੰਦਾ, ਕੋਈ ਸੁਣਵਾਈ ਨਹੀਂ ਹੁੰਦੀ
ਨਹੀਂ, ਹੁਣ ਇੱਦਾਂ ਦੀ ਕੋਈ ਗੁੰਜਾਇਸ਼ ਨਹੀਂ ਆ ਵੀ ਡੀਸੀ ਸਾਹਿਬ ਇਨਵੋਲਵਮੈਂਟ ਹੈ।
ਜੀ?
ਇੱਦਾਂ ਸ਼ਹਿਰ ਦਾ ਪ੍ਰਸ਼ਾਸਕ ਹੈ, ਇਹ ਡੀਸੀ ਸਾਹਿਬ ਦੇ ਉੱਤੇ ਕਹਿਣ ਦੇ ਉੱਤੇ ਹੋਇਆ ਆ ਤੇ ਇੱਦਾਂ ਨਹੀਂ ਹੁੰਦਾ ਵੀ ਆਕੀ ਮੁੱਕਰੂਗੇ।
ਤੇ ਜੇਕਰ ਸਿਰੇ ਨਹੀਂ ਚੜ੍ਹਦਾ ਫਿਰ ਕੀ ਕਰੋ?
ਜੇ ਮੁੱਕਰਦੇ ਆ ਤਾਂ ਮੈਂ ਸੰਘਰਸ਼ ਤਾਂ ਆਪਣਾ ਹੈ ਹੀ ਹੈ ਜੀ, ਸੰਘਰਸ਼ ਤੋਂ ਅਸੀਂ ਪਿੱਛੇ ਨਹੀਂ ਹਟਦੇ ਜੀ। ਅੱਵਲ ਆਕੀ ਇੱਦਾਂ ਦੀ ਗੁੰਜਾਇਸ਼ ਨਹੀਂ ਲੱਗਦੀ ਕੋਈ।
ਬਸ ਠੀਕ ਆ।
ਅ, ਕਪੂਰਥਲਾ 'ਚ ਪਿਛਲੇ ਕਈ ਦਿਨਾਂ ਤੋਂ ਅ, ਸਾਡੇ ਯੂਨੀਅਨ ਦੀ ਹੜਤਾਲ ਚੱਲ ਰਹੀ ਸੀਗੀ। ਉਹਨਾਂ ਦੀਆਂ ਮੰਗਾਂ ਦੇ ਉੱਤੇ ਅੱਜ ਫੈਸਲੇ ਲਏ ਗਏ। ਪਹਿਲੀ ਮੰਗ ਤਾਂ ਉਹਨਾਂ ਦੀ ਇਹੀ ਸੀ ਵੀ ਰਿਕਰੂਟਮੈਂਟ ਜਿਹੜੀ ਹੈਗੀ ਆ, ਅ, ਲੋਕਾਂ ਨੂੰ ਭਰਤੀ ਜਿਹੜੀ ਹੈਗੀ, ਉਹ ਪ੍ਰਕਿਰਿਆ ਜਿਹੜੀ ਹੈਗੀ ਆ, ਅਗਲੇ ਸੱਤ ਦਿਨਾਂ 'ਚ ਸ਼ੁਰੂ ਹੋ ਜਾਵੇ। ਉਸ ਸੰਬੰਧੀ ਅਸੀਂ ਅਖਬਾਰ ਦੇ ਵਿੱਚ ਐਡਵਰਟੀਜ਼ਮੈਂਟ ਦੇਣ ਲਈ ਅ, ਖਰੜੇ ਤਿਆਰ ਕਰ ਰਹੇ ਹੈਗੇ ਤੇ ਹੋਪਫੁਲੀ ਜਿਹੜੀ ਰਿਕਰੂਟਮੈਂਟ ਦਾ ਪ੍ਰੋਸੈਸ ਹੈ, ਉਹ ਅ, ਅਗਲੇ ਸੱਤ ਅੱਠ ਦਿਨਾਂ 'ਚ ਸਟਾਰਟ ਹੋ ਜਾਏਗਾ। ਨਾਲ ਹੀ ਕੂੜੇ ਦੀ ਜਗ੍ਹਾ ਦੀ ਸਮੱਸਿਆ ਦੀ ਗੱਲ ਸੀ। ਕੂੜੇ ਦੀ ਜਗ੍ਹਾ ਜਿਹੜੀ ਹੈਗੀ ਆ, ਉਹ ਅਸੀਂ ਆਇਡੈਂਟੀਫਾਈ ਕਰ ਲਈ ਹੈਗੀ ਆ ਔਰ ਉਹਦਾ ਅਸੀਂ ਮਤਾ ਪਾ ਕੇ ਡੀਸੀ ਸਾਹਿਬ ਨੂੰ ਭੇਜਾਂਗੇ ਔਰ ਡੀਸੀ ਸਾਹਿਬ ਨੇ ਵੀ ਅ, ਉਹਨਾਂ ਨਾਲ ਡਿਸਕਸ਼ਨ ਵੀ ਹੋ ਗਈ ਹੈਗੀ ਹੈ, ਤਾਂ ਹੋਪਫੁਲੀ ਉਹ ਜਗ੍ਹਾ ਵੀ ਸਾਨੂੰ ਕੂੜੇ ਵਾਸਤੇ ਮਿਲ ਜਾਏਗੀ।
ਤਾਂ ਪਹਿਲਾਂ ਵੀ ਬਹੁਤ ਵਾਰ ਇਸ ਤਰ੍ਹਾਂ ਹੜਤਾਲ ਹੁੰਦੀ ਰਹੀ, ਪ੍ਰਸ਼ਾਸਨ ਮੰਗ ਮੰਨ ਲੈਂਦਾ ਪਰ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ ਜੀ।
ਨਹੀਂ, ਪਰਨਾਲਾ ਉੱਥੇ ਦਾ ਉੱਥੇ ਨਹੀਂ ਹੁੰਦਾ ਜੀ। ਹਰ ਵਾਰੀ ਜਦੋਂ ਵੀ ਮੰਗਾਂ ਉੱਠਦੀਆਂ ਹੈ, ਵਿੱਚੋਂ ਬਹੁਤ ਸਾਰੀਆਂ ਰਿਜ਼ੋਲਵ ਹੋ ਜਾਂਦੀਆਂ ਆ, ਅਗਲੀਆਂ ਨਵੀਆਂ ਮੰਗਾਂ ਆ ਜਾਂਦੀਆਂ, ਕਿਉਂਕਿ ਦੇਖੋ, ਮੁਲਾਜ਼ਮਾਂ ਨਾਲ ਰਿਲੇਟਡ ਬਹੁਤ ਸਾਰੇ ਇਸ਼ੂਜ਼ ਹੁੰਦੇ ਆ। ਕੋਈ ਇਹ ਤਾਂ ਹੈ ਨਹੀਂ ਵੀ ਜਿਹੜੇ ਪੰਜ ਹੈ ਤਾਂ ਇਹੀ ਰਹਿਣੇ ਆ, ਉਹ ਟਾਈਮ ਟੂ ਟਾਈਮ ਚੇਂਜ ਵੀ ਹੁੰਦੇ ਹੈਗੇ ਆ। ਤੇ ਹੋਪ ਇਹੀ ਕਰਨੀ ਚਾਹੀਦੀ ਹੈ ਕਿ ਅਸੀਂ ਜਦੋਂ ਤੱਕ ਇਹਨਾਂ ਦਾ ਸਾਥ ਦੇ ਸਕਦੇ ਹਾਂ, ਸਾਨੂੰ ਦੇਣਾ ਚਾਹੀਦਾ ਹੈ।
ਪਰ ਦੋ ਜਿਹੜੇ ਮੇਜਰ ਇਸ਼ੂ ਹੈਗੇ, ਇੱਕ ਤਾਂ ਭਰਤੀ, ਦੂਜਾ ਕੂੜਾ।
ਦੋਨੋਂ ਦੋਨੋਂ ਮੇਜਰ ਇਸ਼ੂਜ਼ ਜਿਹੜੇ ਹੈਗੇ, ਉਹਦੇ ਬਾਰੇ ਸਾਡੀ ਗੱਲ ਹੋ ਗਈ ਹੈਗੀ ਹੈ ਤੇ ਹੋਪਫੁਲੀ ਉਹਦੇ ਤੇ ਕੰਮ ਹੋ ਜਾਏਗਾ।
ਇਹ ਕਿੰਨਾ ਸਮਾਂ ਬੰਦ ਕੀਤਾ ਗਿਆ ਜੀ ਇਹ ਇਹਨਾਂ ਦੋਵਾਂ ਦੇ?
ਕਿਆ
ਕਿੰਨਾ ਟਾਈਮ ਬਾਉਂਡ ਹੋਏਗਾ?
Time bound time bound for advertisement ਮੈਂ ਦੱਸਿਆ ਹੈਗਾ ਆ, ਭਰਤੀਆਂ ਦੀ ਐਡਵਰਟੀਜ਼ਮੈਂਟ ਅਸੀਂ ਹਫਤੇ 'ਚ ਜਾਂ ਦਸ ਦਿਨ ਦੇ ਵਿੱਚ ਵਿੱਚ ਦੇ ਦੇਵਾਂਗੇ। ਉਸ ਤੋਂ ਬਾਅਦ ਭਰਤੀ ਦੀ ਪ੍ਰਕਿਰਿਆ ਜਿਹੜੀ ਸਟਾਰਟ ਹੋ ਜਾਏਗੀ। ਔਰ ਜਿਹੜਾ ਕੂੜੇ ਦੀ ਹੈਗੀ, ਉਹ ਹਾਊਸ ਦੀ ਮੀਟਿੰਗ ਹੋ ਜਾਏਗੀ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਉਹਦਾ ਪ੍ਰੋਸੈਸ ਚਲਾਉਣਾ ਹੈਗਾ ਆ ਤੇ ਉਹ ਐਫਸੀਆਰ ਸਾਹਿਬ ਕੋਲੋਂ ਹੋ ਕੇ ਫਿਰ ਆਏਗੀ ਸਾਡੇ ਕੋਲ, ਤੇ ਉਹ ਵੀ ਮੇਰੇ ਖਿਆਲ 'ਚ ਆ ਮਹੀਨਾ ਡੇਢ ਮਹੀਨੇ ਦੇ ਵਿੱਚ ਉਹ ਵੀ ਸਮੱਸਿਆ।
ਜਿਸ ਤਰ੍ਹਾਂ ਕਿ ਹਾਊਸ ਦੀ ਸਹਿਮਤੀ ਹੈ ਨਹੀਂ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਹਾਊਸ ਦੀ ਸਹਿਮਤੀ ਬਾਰੇ ਤਾਂ ਹਾਊਸ ਕੋਲੋਂ ਪੁੱਛੋ ਜੀ।
ਉਹਨਾਂ ਦਾ ਕਹਿਣਾ ਕਿ ਤੁਸੀਂ ਉਹਨਾਂ ਦੀ ਕਾਫੀ ਮੰਗਾਂ ਪੈਂਡਿੰਗ ਆ, ਮੰਨ ਨਹੀਂ ਰਹੇ।
ਨਹੀਂ, ਯੂਨੀਅਨ ਦੀ ਗੱਲ ਤੁਸੀਂ ਸੁਣ ਲਈ, ਯੂਨੀਅਨ ਦੀ ਗੱਲ ਵਾਸਤੇ ਹੀ ਇਹ ਮੀਟਿੰਗ ਹੋ ਰਹੀ ਸੀਗੀ ਜੀ।
ਹਾਂਜੀ, thank you.
ਠੀਕ ਹੈ ਜੀ।